ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਅੱਜ ਦੇ ਜਿਹੜੇ ਸੂਟ ਆ, ਬਹੁਤ ਹੀ ਪਿਆਰੀ ਜੀ ਕਲੈਕਸ਼ਨ ਆ। ਸ਼ੰਕਰ ਪ੍ਰਿੰਟਸ ਦੇ ਸੂਟ ਹੋਣਗੇ, SRV creation ਦੇ ਸੂਟ ਹੋਣਗੇ, ਲੀਲਨ ਸਟੱਫ ਹੋਏਗਾ ਤੇ ਨਾਲ ਹੋਣਗੇ ਲੀਲਨ ਦੇ ਹੀ ਦੁਪੱਟੇ ਹੋਣਗੇ ਤੇ ਨਾਲ ਨਾਲ ਮਿਲਣਗੇ ਪਿਓਰ ਦੇ ਦੁਪੱਟੇ, ਠੀਕ ਹੈ ਜੀ। ਸੂਟ ਪ੍ਰਿੰਟ ਬਹੁਤ ਹੀ ਸੋਹਣੇ ਆ, ਐਮਬ੍ਰੋਇਡਰੀ ਹੈਂਡ ਵਰਕ ਵਾਲੇ ਵੀ ਸੂਟ ਆਉਣਗੇ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ 7814352822 ਹੋਏਗਾ, ਠੀਕ ਹੈ ਜੀ। ਕਲੈਕਸ਼ਨ ਸਟਾਰਟ ਕਰਨ ਤੋਂ ਪਹਿਲੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਲਾਈਵ ਜਿਹੜਾ ਹੈ ਹਰ ਰੋਜ਼ 11 ਵਜੇ ਆਉਂਦਾ ਆ ਤੇ 27 April ਦੀ ਲਾਈਵ ਤੇ ਅਸੀਂ ਇੱਕ ਲੱਕੀ ਵਿਨਰ ਕੱਢਾਂਗੇ, ਜਿਹੜਾ ਹਰ ਰੋਜ਼ ਸਾਡੀ ਲਾਈਵ ਤੇ ਆਏਗਾ, ਪਲੱਸ ਸਾਡੀ ਲੌਂਗ ਵੀਡੀਓਜ਼ ਨੂੰ ਕਮੈਂਟ ਕਰੇਗਾ, ਵਾਚ ਕਰੇਗਾ ਤੇ ਆਪਣੇ WhatsApp ਤੇ ਸ਼ੇਅਰ ਕਰੇਗਾ, ਠੀਕ ਹੈ ਜੀ। ਤੁਸੀਂ ਸ਼ੇਅਰ ਕਰਨਾ ਹੈ ਤੇ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਅਗਰ ਤੁਸੀਂ ਸਟੇਟਸ ਲਗਾਉਂਦੇ ਹੋ ਤਾਂ ਵੀ ਸ਼ੇਅਰ ਕਰ ਸਕਦੇ ਹੋ ਤੇ ਪੰਜ ਜਾਣਿਆਂ ਨੂੰ ਅਗਰ ਤੁਸੀਂ ਸ਼ੇਅਰ ਕਰਦੇ ਹੋ ਤੇ ਤੁਹਾਨੂੰ ਮਿਲੇਗਾ ਬਹੁਤ ਹੀ ਪਿਆਰਾ ਜਿਹਾ ਕਾਟਨ ਦਾ ਸੂਟ, ਠੀਕ ਹੈ ਜੀ। 27 April ਨੂੰ ਲਾਸਟ ਸੰਡੇ ਜਿਹੜਾ ਹੈ ਉਸ ਸੂਟ ਦਾ ਗਿਫਟ ਕੱਢਾਂਗੇ ਆਪਣੇ ਪਿਆਰੇ ਜਿਹੇ ਸਰੋਤਿਆਂ ਵਾਸਤੇ, ਜਿਹੜੇ ਜਿਹੜੇ ਸਾਨੂੰ ਸਪੋਰਟ ਕਰਨਗੇ, ਸਾਡੇ ਚੈਨਲ ਨੂੰ ਸਪੋਰਟ ਕਰਨਗੇ। ਚਲੋ ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਬਹੁਤ ਹੀ ਪਿਆਰਾ ਪੀਕੌਕ ਸ਼ੇਡ ਕਲਰ ਆਏਗਾ, ਪ੍ਰਿੰਟਿੰਗ ਬਹੁਤ ਸੋਹਣੀ ਆ, ਸੈਂਟਰ ਪੈਨਲਿੰਗ ਵਾਲਾ ਸੂਟ ਹੋਏਗਾ, ਤੁਸੀਂ ਚੈੱਕ ਕਰਦੇ ਜਾਣਾ ਆ। ਇਸ ਤਰ੍ਹਾਂ ਐਮਬ੍ਰੋਇਡਰੀ ਵਾਲੀ, ਕਰੋਸ਼ੀਏ ਵਾਲੀ ਐਮਬ੍ਰੋਇਡਰੀ ਦੀ ਤੁਹਾਨੂੰ ਫਿਨਿਸ਼ਿੰਗ ਮਿਲੇਗੀ। ਸੈਂਟਰ ਪੈਨਲਿੰਗ ਜਿਹੜੀ ਆ ਉਹ ਬਾਟਮ ਨਾਲ ਦੀ ਸੇਮ ਸੈਂਟਰ ਪੈਨਲਿੰਗ ਹੋਏਗੀ, ਪਲੱਸ ਥ੍ਰੈਡ ਵਰਕ ਆਏਗਾ, ਚੇਨ ਵਰਕ ਆਏਗਾ ਵਾਈਟ ਕਲਰ ਦਾ ਤੇ ਇਸ ਦੇ ਨਾਲ ਤੁਹਾਨੂੰ ਜਿਹੜਾ ਆ ਉਹ ਲੈਸਿਸ ਦੀ ਫਿਨਿਸ਼ਿੰਗ ਮਿਲੇਗੀ ਬਾਰਡਰ ਲਾਈਨ ਤੇ। ਬਹੁਤ ਹੀ ਪਿਆਰੀ ਜੀ ਕਲੈਕਸ਼ਨ ਆ। ਸ਼ੰਕਰ ਪ੍ਰਿੰਟਸ ਦੇ ਸੂਟ ਹੋਣਗੇ, ਇੱਕਦਮ ਪੂਰੇ ਬ੍ਰਾਂਡਡ ਸੂਟ ਹੋਣਗੇ ਤੇ ਇਸ ਦੀ ਜਿਹੜੀ ਪ੍ਰਿੰਟਿੰਗ ਆ ਉਹ ਵੀ ਲਾਜਵਾਬ ਹੁੰਦੀ ਆ। ਤੁਹਾਡੀ ਕਲਰ ਆਪਸ਼ਨ ਤੁਹਾਨੂੰ ਕਾਫੀ ਮਿਲ ਜੇਗੀ, ਠੀਕ ਹੈ। ਇਹ ਹੋਏਗੀ ਸ਼ਰਟ ਪਲੱਸ ਬਾਟਮ ਜਿਹੜਾ ਉਹ ਵੀ ਜਿਗ ਜੈਗ ਪ੍ਰਿੰਟਿੰਗ ਦਾ ਹੋਏਗਾ, ਨਾਲ ਆਏਗਾ ਪਿਓਰ ਦਾ ਦੁਪੱਟਾ, ਠੀਕ ਹੈ ਜੀ। ਇੱਕਦਮ ਪਿਓਰ ਦਾ ਦੁਪੱਟਾ ਹੋਏਗਾ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਤੁਸੀਂ ਚੈੱਕ ਕਰਦੇ ਜਾਣਾ ਹੈ, ਠੀਕ ਹੈ। ਇਵੇਂ ਦੀ ਪ੍ਰਿੰਟਿੰਗ ਆਏਗੀ, ਸ਼ਰਟ ਪਲੱਸ ਬਾਟਮ ਦੀ ਜਿਹੜੀ ਉਹ ਪ੍ਰਿੰਟਿੰਗ ਆਏਗੀ ਦੁਪੱਟੇ ਦੇ ਉੱਪਰ। ਪਿਓਰ ਦਾ ਦੁਪੱਟਾ ਹੋਏਗਾ, ਪ੍ਰਿੰਟਡ ਸ਼ਰਟ ਹੋਏਗੀ with centre panelling embroidery and ਨਾਲ ਆਏਗਾ ਪ੍ਰਿੰਟ ਬਾਟਮ। ਅਗਲਾ ਆਏਗਾ ਇਸ ਦੇ ਵਿੱਚ ਮਸਟਰਡ ਕਲਰ, ਬਹੁਤ ਸੋਹਣੇ ਸੋਹਣੇ ਕਲਰ ਆਉਣਗੇ। ਬਾਰਡਰ ਲਾਈਨ ਬਹੁਤ ਸੋਹਣੀ ਜਿਹੜੀ ਕਰੋਸ਼ੀਏ ਵਾਲੀ ਲੈਸ ਦੇ ਨਾਲ ਫਿਨਿਸ਼ਿੰਗ ਮਿਲੇਗੀ, ਸੈਂਟਰ ਪੈਨਲਿੰਗ ਮਿਲੇਗੀ ਵਿਦ ਫਲਾਵਰਸ, ਠੀਕ ਹੈ। ਚੇਨ ਵਰਕ ਆਏਗਾ ਪੂਰੇ ਹੀ ਫਲਾਵਰਸ ਦਾ ਤੇ ਨਾਲ ਆਏਗਾ ਇਸ ਤਰ੍ਹਾਂ ਜਿਗ ਜੈਗ ਦਾ ਪ੍ਰਿੰਟ ਬਾਟਮ ਤੇ, ਠੀਕ ਹੈ। ਸ਼ਰਟ ਫਲਾਵਰਸ ਵਾਲੀ ਆਏਗੀ, ਬਾਟਮ ਆਏਗਾ ਜਿਗ ਜੈਗ ਪ੍ਰਿੰਟਿੰਗ ਦਾ, ਨਾਲ ਦੁਪੱਟਾ ਤੁਸੀਂ ਚੈੱਕ ਕਰੋ, ਪਿਓਰ ਦਾ ਦੁਪੱਟਾ ਆਏਗਾ ਜੀ, ਠੀਕ ਹੈ। ਪਿਓਰ ਦਾ ਦੁਪੱਟਾ ਆਏਗਾ, ਬਹੁਤ ਹੀ ਸੋਹਣਾ ਦੁਪੱਟਾ ਆ, ਪ੍ਰਿੰਟਿੰਗ ਬਹੁਤ ਸੋਹਣੀ ਆ, ਮਸਟਰਡ ਕਲਰ ਹੋਏਗਾ। ਇਸ ਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਕਾਫੀ ਮਿਲ ਜੇਗੀ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਆ ਜਾਣਗੀਆਂ। ਬੁਕਿੰਗ ਦਾ ਨੰਬਰ 7814352822 ਹੋਏਗਾ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ। ਅਗਲਾ ਕਲਰ ਆਏਗਾ ਇਸ ਦੇ ਵਿੱਚ ਰੈੱਡ ਮੈਰੂਨ ਕਲਰ ਆ ਤੇ ਤੁਸੀਂ ਸੂਟ ਦੀ ਗੈਟਅਪ ਦੇਖ ਸਕਦੇ ਜੇ, ਠੀਕ ਹੈ ਜੀ। ਇਸ ਤਰ੍ਹਾਂ ਦਾ ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ, centre panelling with embroidery and crochet lace ਹੋਏਗੀ, ਕਰੋਸ਼ੀਏ ਵਾਲੀ ਲੈਸ ਦੇ ਨਾਲ ਫਿਨਿਸ਼ਿੰਗ ਹੋਏਗਾ। ਸੈਂਟਰ ਦੇ ਵਿੱਚ ਤੁਹਾਨੂੰ ਫਲਾਵਰਸ ਵੀ ਮਿਲਣਗੇ, ਚੇਨ ਵਰਕ ਥ੍ਰੈਡ ਮਿਲੇਗਾ ਤੇ ਅੱਗੇ ਤੁਹਾਨੂੰ ਦੇਖੋ ਫਲਾਵਰ ਜਿਹੜਾ ਹੈ ਉਹ ਹੋਏਗਾ ਸ਼ਰਟ ਜਿਹੜੀ ਉਹ ਫਲਾਵਰਿੰਗ ਵਾਲੀ ਹੋਏਗੀ ਤੇ ਬਾਟਮ ਦੀ ਤੁਸੀਂ ਪ੍ਰਿੰਟਿੰਗ ਚੈੱਕ ਕਰਨੀ ਆ, ਜਿਗ ਜੈਗ ਪ੍ਰਿੰਟਿੰਗ ਦਾ ਆਏਗਾ ਬਾਟਮ, ਠੀਕ ਹੈ ਜੀ। ਸਾਰਿਆਂ ਦੇ ਨਾਲ ਥੋੜਾ ਮਿਲਕੀ ਵਾਈਟ ਸ਼ੇਡ ਦੀ ਜਿਹੜੀ ਉਹ ਆਏਗੀ ਪ੍ਰਿੰਟਿੰਗ। ਨਾਲ ਦੁਪੱਟਾ ਤੁਸੀਂ ਚੈੱਕ ਕਰਦੇ ਜਾਣਾ ਆ, ਪਿਓਰ ਦਾ ਇੱਕਦਮ ਦੁਪੱਟਾ ਹੋਏਗਾ, ਸੌਫਟ ਕਾਟਨ ਦਾ ਸੂਟ ਆ, ਪਿਓਰ ਕਾਟਨ ਦਾ ਸੂਟ ਮਿਲੇਗਾ। ਰੇਟ ਹੋਏਗਾ 1395, ਠੀਕ ਹੈ ਜੀ, 1395, no any extra charge of shipping in India। ਤੁਸੀਂ ਕਿਤੇ ਵੀ ਜਿਹੜਾ ਇੰਡੀਆ ਦੇ ਵਿੱਚ ਸੂਟ ਮੰਗਵਾ ਸਕਦੇ ਹੋ, ਤੁਹਾਨੂੰ ਕੋਈ ਵੀ ਐਕਸਟਰਾ ਪੇਮੈਂਟ ਨਹੀਂ ਕਰਨੀ ਪਏਗੀ। ਸਿਰਫ 1395 ਦਾ ਤੁਸੀਂ ਪੇਮੈਂਟ ਕਰਨੀ ਹੈ ਤੇ ਸੂਟ ਜਿਹੜਾ ਤੁਹਾਨੂੰ ਵਿਦਇਨ 2 ਔਰ 3 ਡੇਜ਼ ਦੇ ਵਿੱਚ ਰਿਸੀਵ ਹੋ ਜਾਏਗਾ। ਅਗਲਾ ਇਸ ਦੇ ਵਿੱਚ ਕਲਰ ਆਏਗਾ ਬਲੂ ਸ਼ੇਡ। ਸਾਰੇ ਹੀ ਕਲਰ ਇੱਕ ਤੋਂ ਦੂਜੇ ਤੋਂ ਵੱਧ ਸੋਹਣੇ ਨੇ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਇਸ ਤਰ੍ਹਾਂ ਬਾਰਡਰ ਲਾਈਨ ਬਹੁਤ ਸੋਹਣੀ ਬਣੀ ਹੈ, ਸੈਂਟਰ ਪੈਨਲਿੰਗ ਵਾਲਾ ਆਏਗਾ ਵਿਦ ਐਮਬ੍ਰੋਇਡਰੀ, ਨਾਲ ਆਏਗਾ ਬਾਟਮ ਜਿਗ ਜੈਗ ਪ੍ਰਿੰਟਿੰਗ ਦਾ। ਸ਼ੰਕਰ ਪ੍ਰਿੰਟਸ ਦੇ ਸੂਟ ਹੋਣਗੇ ਪੂਰੇ, ਤੁਹਾਨੂੰ ਸਟੈਂਪ ਵਾਈਜ਼ ਜਿਹੜੇ ਉਹ ਸੂਟ ਮਿਲਣਗੇ, ਠੀਕ ਹੈ। ਦੇਖੋ, ਸਟੈਂਪ ਵਾਈਜ਼ ਤੁਹਾਨੂੰ ਸੂਟ ਮਿਲਣਗੇ, ਇੱਕਦਮ ਪੂਰੇ ਬ੍ਰਾਂਡਡ ਸੂਟ ਇੰਨੇ ਘੱਟ ਰੇਂਜ ਦੇ ਵਿੱਚ ਮਿਲਦੇ ਪਏ ਨੇ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਮੰਗਵਾ ਸਕਦੇ ਹੋ, ਠੀਕ ਹੈ ਜੀ। ਲਾਈਟ ਬ੍ਰਾਈਟ ਸਾਰੀਆਂ ਹੀ ਸ਼ੇਡਸ ਹੋਣਗੀਆਂ, ਚੈੱਕ ਕਰਦੇ ਜਾਣਾ ਹੈ ਤੁਸੀਂ। ਇਹ ਹੋਏਗਾ ਰਾਇਲ ਬਲੂ ਕਲਰ, ਬਹੁਤ ਸੋਹਣਾ ਰਾਇਲ ਬਲੂ ਕਲਰ। ਵੈਸੇ ਵੀ ਇੱਕਦਮ ਠੰਡਾ ਕੂਲ ਕਲਰ ਮੰਨਿਆ ਜਾਂਦਾ ਹੈ ਤੇ ਗਰਮੀਆਂ ਵਿੱਚ ਪੂਰਾ ਪਰਫੈਕਟ ਕਲਰ ਹੁੰਦਾ ਹੈ ਰਾਇਲ ਬਲੂ ਸ਼ੇਡ। ਇਸ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ ਦਿਖਾ ਦਿੱਤੇ royal blue shade, maroon shade, mustard shade ਤੇ ਇਤਨਾ ਪੀਕੌਕ ਡਿਜ਼ਾਈਨ, ਠੀਕ ਹੈ ਜੀ। ਅਗਲੇ ਜਿਹੜੇ ਆ ਸੂਟ ਆਉਣਗੇ, ਡਿਫਰੈਂਟ ਡਿਜ਼ਾਈਨਿੰਗ ਦੇ ਸੂਟ ਹੋਣਗੇ, ਰੇਟ ਉਹਨਾਂ ਦਾ ਵੀ ਹੋਏਗਾ 1395, ਠੀਕ ਹੈ। ਇਹ ਲੀਲਨ ਸਟੱਫ ਹੋਏਗਾ, ਬਹੁਤ ਹੀ ਪਿਆਰੀ ਹੈਂਡ ਵਰਕ ਦੇ ਨਾਲ ਫਿਨਿਸ਼ਿੰਗ ਮਿਲੇਗੀ। ਸਭ ਤੋਂ ਪਹਿਲੇ ਲੀਲਨ ਫੈਬਰਿਕ ਆ, ਬਹੁਤ ਸੋਹਣਾ ਫੈਬਰਿਕ ਆ। ਸਟ੍ਰਿਪਸ ਵਾਲੀ ਇਸ ਦੇ ਵਿੱਚ ਸੈਲਫ ਪ੍ਰਿੰਟਿੰਗ ਆਏਗੀ, ਨਾਲ ਰੋਜ਼ ਫਲਾਵਰਸ ਆਉਣਗੇ। ਇਹ ਵਾਲਾ ਥੋੜਾ ਜਿਹਾ ਐਕਵਾ ਬਲੂ ਕਲਰ ਆ, ਬਹੁਤ ਸੋਹਣਾ ਕਲਰ ਆ। ਉੱਪਰ ਪਰਪਲ ਕਲਰ, ਥੋੜਾ ਜਿਹਾ ਸਕਿਨ ਟੋਨ ਦੇ ਵਿੱਚ ਜਿਹੜੀ ਉਹ ਪ੍ਰਿੰਟਿੰਗ ਆਉਂਦੀ ਆ ਤੇ ਇਹ ਆਉਣਗੇ ਸਪੈਰੋ ਵਾਲੀ ਪ੍ਰਿੰਟਿੰਗ ਆਏਗੀ, ਠੀਕ ਹੈ ਜੀ। ਸਪੈਰੋ ਵਾਲੀ ਪ੍ਰਿੰਟਿੰਗ ਆਏਗੀ, ਨਾਲ ਆਏਗੀ ਇਸ ਤਰ੍ਹਾਂ ਰੋਜ਼ ਫਲਾਵਰਸ ਵਾਲੀ ਪ੍ਰਿੰਟਿੰਗ। ਸਾਰੇ ਹੀ ਰੋਜ਼ ਫਲਾਵਰਸ ਨੂੰ ਜਿਹੜਾ ਆ ਉਹ ਹਾਈਲਾਈਟ ਕੀਤਾ ਹੈ ਥ੍ਰੈਡ ਵਰਕ ਦੇ ਨਾਲ, ਠੀਕ ਹੈ ਜੀ। ਨਾਟ ਥ੍ਰੈਡ ਆਏਗਾ ਪਲੱਸ ਸਿਤਾਰੇ ਦਾ ਕੰਮ ਆਏਗਾ। ਸਾਰੇ ਛੋਟੇ ਵੱਡੇ ਫਲਾਵਰ ਜਿਹੜੇ ਨੇ ਉਹ ਆਉਣਗੇ ਐਮਬ੍ਰੋਇਡਰੀ ਵਾਲੇ, ਪਲੱਸ ਇਸ ਦੇ ਵਿੱਚ ਤੁਹਾਨੂੰ ਉੱਪਰ ਤੱਕ ਜਿਹੜੀ ਉਹ ਮਿਲੇਗੀ ਹੈਂਡ ਵਰਕ ਦੀ ਐਮਬ੍ਰੋਇਡਰੀ, ਠੀਕ ਹੈ ਜੀ। ਸਾਰੇ ਹੀ ਫਲਾਵਰਸ ਨੂੰ ਹਾਈਲਾਈਟ ਕੀਤਾ ਹੈ, ਉੱਪਰ ਤੱਕ ਜਿਹੜੇ ਆ ਉਹ ਸਾਰੇ ਹੀ ਫਲਾਵਰਸ ਹਾਈਲਾਈਟ ਆਉਣਗੇ, ਹੈਂਡ ਵਰਕ ਦਾ ਪੂਰਾ ਪੂਰਾ ਟੱਚ ਆਏਗਾ ਇਸ ਦੇ ਵਿੱਚ। ਪਲੇਨ ਮਸਲੀਨ ਦਾ ਜਿਹੜਾ ਉਹ ਬਾਟਮ ਹੋਏਗਾ, ਸੇਮ ਟੋਨ ਦਾ ਬਾਟਮ ਜਾਏਗਾ, ਨਾਲ ਆਏਗਾ ਲੀਲਨ ਦਾ ਦੁਪੱਟਾ, ਠੀਕ ਹੈ। ਚੈੱਕ ਕਰਦੇ ਜਾਣਾ ਹੈ, ਲੀਲਨ ਦਾ ਦੁਪੱਟਾ ਹੋਏਗਾ। ਪ੍ਰਿੰਟਿੰਗ ਬਹੁਤ ਸੋਹਣੀ ਆ, ਜਿਹੜੀ ਇਸ ਦੇ ਵਿੱਚ ਪ੍ਰਿੰਟ 'ਚ ਕਲਰ ਯੂਜ਼ ਹੋਏ ਨੇ ਬਹੁਤ ਹੀ ਪਿਆਰੇ ਲੱਗਦੇ ਪਏ, ਜਿਸ ਤਰ੍ਹਾਂ ਕਿ ਥੋੜਾ ਜਿਹਾ ਪਰਪਲ ਸ਼ੇਡ ਹੋ ਗਈ ਆ, ਸਕਿਨ ਮਸਟਰਡ ਟੋਨ ਹੋ ਗਈ ਆ ਤੇ ਇਸ ਦੀ ਜਿਹੜੀ ਬਾਰਡਰ ਲਾਈਨ ਆ ਉਹ ਵੀ ਬਹੁਤ ਹੀ ਪਿਆਰੀ ਆਏਗੀ। ਨਾਲ ਜਿਹੜਾ ਇਸ ਦੇ ਵਿੱਚ ਥੋੜਾ ਜਿਹਾ ਟਿਸ਼ੂ ਦਾ ਕੰਮ ਆਏਗਾ। ਲੀਲਨ ਦਾ ਫੈਬਰਿਕ ਹੋਏਗਾ ਦੁਪੱਟੇ ਦਾ, ਲੀਲਨ ਦਾ ਫੈਬਰਿਕ ਹੋਏਗਾ ਸ਼ਰਟ ਦਾ, ਪਲੱਸ ਬਾਟਮ ਆਏਗੀ ਮਸਲੀਨ ਦੀ। ਅਗਲਾ ਕਲਰ ਆਏਗਾ ਇਸ ਦੇ ਵਿੱਚ ਪਰਪਲ ਸ਼ੇਡ, ਬਹੁਤ ਸੋਹਣੀ ਪਰਪਲ ਸ਼ੇਡ ਆ। ਰੋਜ਼ ਫਲਾਵਰਸ ਵਿਦ ਸਪੈਰੋ ਜਿਹੜੀ ਪ੍ਰਿੰਟਿੰਗ ਹੋਏਗੀ, ਸਟ੍ਰਿਪਸ ਵਾਲੀ ਜਿਹੜੀ ਉਹ ਪ੍ਰਿੰਟਿੰਗ ਆਲ ਓਵਰ ਆਏਗੀ ਤੁਹਾਨੂੰ ਤੇ ਨਾਲ ਇਸ ਦੇ ਵਿੱਚ ਬਾਜੂ ਦੀ ਵੀ ਪ੍ਰਿੰਟਿੰਗ ਸੈਪਰੇਟ ਤੋਂ ਮਿਲਦੀ ਹੈ, ਠੀਕ ਹੈ ਜੀ। ਸੈਪਰੇਟ ਤੋਂ ਬਾਜੂ ਦੀ ਪ੍ਰਿੰਟਿੰਗ ਮਿਲੇਗੀ, ਸੇਮ ਹੀ ਤੁਹਾਨੂੰ ਡਿਜ਼ਾਈਨਿੰਗ ਜਿਹੜੀ ਉਹ ਬੈਕ ਤੇ ਵੀ ਮਿਲੇਗੀ। ਵਾਲੇ SRV brand ਦੇ ਸੂਟ ਹੋਣਗੇ, ਲੀਲਨ ਸਟੱਫ ਹੋਏਗਾ, ਪ੍ਰਿੰਟਿੰਗ ਤੁਸੀਂ ਚੈੱਕ ਕਰਦੇ ਜਾਣਾ ਆ।
ਨੈਗੇਟਿਵ ਪ੍ਰਿੰਟਿੰਗ ਵੀ ਆਏਗੀ, ਸਟ੍ਰਿਪਸ ਵਾਲੀ ਵੀ ਆਏਗੀ ਤੇ ਬਾਰਡਰ ਲਾਈਨ ਤੇ ਪ੍ਰਿੰਟਿੰਗ ਬਹੁਤ ਸੋਹਣੀ ਆਏਗੀ। ਸਾਰੀ ਹੀ ਪ੍ਰਿੰਟਿੰਗ ਨੂੰ ਨਾਟ ਥ੍ਰੈਡ ਵਰਕ ਪਲੱਸ ਸਿਤਾਰੇ ਦੇ ਨਾਲ ਫਿਨਿਸ਼ ਕੀਤਾ ਆ। ਨਾਲ ਆਏਗਾ ਇਸ ਤਰ੍ਹਾਂ ਇਸ ਦੇ ਦੁਪੱਟਾ, ਲੰਮਾ ਚੌੜਾ ਜਿਹੜਾ ਦੁਪੱਟਾ ਆਏਗਾ, ਠੀਕ ਹੈ ਜੀ। ਬਹੁਤ ਹੀ ਸੋਹਣਾ ਲੀਲਨ ਦੇ ਵਿੱਚ ਹੀ ਦੁਪੱਟਾ ਆਏਗਾ ਤੇ ਫਲਾਵਰਸ ਤੁਸੀਂ ਚੈੱਕ ਕਰਦੇ ਜਾਣਾ ਆ। ਬਹੁਤ ਹੀ ਪਿਆਰੀ ਜੀ ਕਲੈਕਸ਼ਨ ਆ। ਮਸਲੀਨ ਦਾ ਪਲੇਨ ਜਿਹੜਾ ਉਹ ਬਾਟਮ ਮਿਲਦਾ ਪਿਆ, ਠੀਕ ਹੈ ਜੀ। ਤੁਸੀਂ ਸਾਡੀ ਲੌਂਗ ਵੀਡੀਓ ਨੂੰ ਜਿਹੜਾ ਆ ਉਹ ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰਨਾ, ਤਾਂ ਜੋ ਸਾਨੂੰ ਪਤਾ ਚੱਲ ਸਕੇ ਕਿਹੜੇ ਵੀਵਰਸ ਜਿਹੜੇ ਨੇ ਸਾਡੇ ਨਾਲ ਜੁੜੇ ਹੋਏ ਨੇ, ਤੇ ਉਹਨਾਂ ਦੇ ਵਿੱਚੋਂ ਅਸੀਂ ਕੱਢਾਂਗੇ ਲੱਕੀ ਵਿਨਰ। 27 April ਨੂੰ ਅਸੀਂ ਲੱਕੀ ਵਿਨਰ ਅਨਾਉਂਸ ਕਰਾਂਗੇ, ਲਾਈਵ ਦੇ ਵਿੱਚ ਅਨਾਉਂਸ ਕਰਾਂਗੇ, ਕਿਉਂਕਿ ਸਾਡੀ ਹਰ ਰੋਜ਼ ਜਿਹੜੀ ਉਹ ਲਾਈਵ ਆਉਂਦੀ ਹੈ 11 ਵਜੇ, ਠੀਕ ਹੈ ਜੀ। 11 ਵਜੇ ਤੁਸੀਂ ਲਾਈਵ ਨੂੰ ਜ਼ਰੂਰ ਜੁਆਇਨ ਕਰਿਆ ਕਰਨਾ ਆ ਤੇ 11 ਵਜੇ ਲਾਈਵ ਤੇ ਜਿਹੜਾ ਅਸੀਂ ਇੱਕ ਲੱਕੀ ਵਿਨਰ ਜਿਹੜਾ ਅਨਾਉਂਸ ਕਰਾਂਗੇ, ਬਹੁਤ ਹੀ ਸੋਹਣਾ ਸੂਟ ਦੇਵਾਂਗੇ। ਦੂਸਰਾ ਕਲਰ ਆਏਗਾ ਇਸ ਦੇ ਵਿੱਚ ਮਹਿੰਦੀ ਕਲਰ, ਬਹੁਤ ਸੋਹਣਾ ਕਲਰ ਆ ਤੇ ਉਹਦੇ ਉੱਪਰ ਜਿਹੜੀ ਸੀ ਗ੍ਰੀਨ ਕਲਰ ਹੋ ਗਿਆ, ਸਕਿਨ ਟੋਨ ਹੋ ਗਈ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੋਈ ਹੈ। ਸਾਰਾ ਹੀ hand work, knot work plus ਸਿਤਾਰੇ ਦਾ ਕੰਮ ਆਏਗਾ। ਉੱਪਰ ਤੱਕ ਜਿਹੜਾ ਉਹ ਸਿਤਾਰੇ ਦਾ ਕੰਮ ਆਉਂਦਾ ਹੈ। ਸਾਰੀ ਹੀ ਸ਼ਰਟ ਜਿਹੜੀ ਹੈ ਉਹ ਤੁਹਾਨੂੰ ਇਸ ਤਰ੍ਹਾਂ ਹੈਂਡ ਦੇ ਨਾਲ ਟੱਚ ਮਿਲੇਗੀ ਤੇ ਨਾਲ ਇਸ ਦੇ ਆਏਗਾ ਐਵੇਂ ਸਟੋਨ ਵਰਕ, ਠੀਕ ਹੈ। ਇਸ ਤਰ੍ਹਾਂ ਆਏਗਾ, ਇਸ ਤੇ ਸਟੋਨ ਵਰਕ ਵੀ ਆਏਗਾ ਤੇ ਨਾਟ ਥ੍ਰੈਡ ਵਰਕ ਆਏਗਾ, ਸਿਤਾਰੇ ਦਾ ਕੰਮ ਆਏਗਾ। ਬਾਜੂ ਦੀ ਪ੍ਰਿੰਟਿੰਗ ਜਿਹੜੀ ਉਹ ਸੈਪਰੇਟ ਮਿਲੇਗੀ, ਅੱਗੇ ਪਿੱਛੇ ਜਿਹੜੀ ਹੈ ਬੈਕ ਤੇ ਵੀ ਤੁਹਾਨੂੰ ਸੇਮ ਹੀ ਪ੍ਰਿੰਟਿੰਗ ਮਿਲੇਗੀ, ਠੀਕ ਹੈ। ਬੈਕ ਤੇ ਵੀ ਮਿਲੇਗੀ ਸੇਮ ਪ੍ਰਿੰਟਿੰਗ, ਚੈੱਕ ਕਰਦੇ ਜਾਓ। ਨਾਲ ਆਏਗਾ ਇਸ ਤਰ੍ਹਾਂ ਪਲੇਨ ਬਾਟਮ, ਪਲੇਨ ਮਸਲੀਨ ਦਾ, ਸੌਫਟ ਮਸਲੀਨ ਦਾ ਬਾਟਮ ਹੋਏਗਾ। ਮੱਖਣ ਮਲਾਈ ਕੱਪੜਾ ਆ, ਬਹੁਤ ਹੀ ਸੋਹਣਾ ਪਿਓਰ ਲੀਲਨ ਦਾ ਜਿਹੜਾ ਹੈ ਉਹ ਨਾਲ ਦੁਪੱਟਾ ਮਿਲੇਗਾ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ 7814352822 ਹੋਏਗਾ। ਇਸ ਨੰਬਰ ਤੇ ਪਿਕ ਸੈਂਡ ਕਰਨੀ ਆ ਵਿਦ ਜਿਹੜਾ ਵੀ ਸੂਟ ਕਲਰ ਪਸੰਦ ਆਉਂਦਾ ਹੈ, ਪਿਕ ਸੈਂਡ ਕਰਨੀ ਹੈ। ਕਲੈਕਸ਼ਨ ਜਿਹੜੀ ਆ ਉਹਦੇ ਵਿੱਚ ਤੁਹਾਨੂੰ ਪਿਓਰ ਕਾਟਨ ਦੇ ਸੂਟ ਤੇ ਲੀਲਨ ਸਟੱਫ ਦੇ ਸੂਟ ਦਿਖਾਏ ਨੇ। ਹਰ ਇੱਕ ਸੂਟ, ਹਰ ਇੱਕ ਕਲਰ ਜਿਹੜਾ ਹੈ ਲਾਜਵਾਬ ਹੈ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਪਸੰਦ ਕਰ ਸਕਦੇ ਹੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਪੋਰਟ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।